ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਸਾਰੇ ਰਾਏਕੋਟ ਵਾਸੀਆਂ ਨੂੰ ਛੱਬੀ ਜਨਵਰੀ ਦੀ ਬਹੁਤ-ਬਹੁਤ ਗਣਤੰਤਰ ਦਿਵਸ ਦੀ ਵਧਾਈ ਦਿੰਦੀ ਹਾਂ ਤੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਅੱਜ ਆਪਾਂ ਛੱਬੀ ਜਨਵਰੀ ਦਾ ਦਿਨ ਰਲ ਮਿਲ ਕੇ ਮਨਾਈਏ ਤੇ ਆਪਣੇ ਇੱਕ ਖੁਸ਼ਹਾਲ ਦੇਸ਼ ਦੇ ਸੁਪਨੇ ਨੂੰ ਸੰਜੋਈਏ। ਅੱਜ ਛੱਬੀ ਜਨਵਰੀ ਉੱਨੀ ਸੌ ਪੰਜਾਹ ਦੇ ਦਿਨ ਆਪਾਂ ਨੂੰ ਇੱਕ ਸੰਵਿਧਾਨ ਮਿਲਿਆ ਸੀ, ਜਿਸ ਨੇ ਸਾਨੂੰ ਇੱਕ ਲੜੀ 'ਚ ਪਰੋਇਆ ਤੇ ਅੱਜ ਅਸੀਂ ਰਲ ਮਿਲ ਕੇ ਉਸ ਦਿਨ ਨੂੰ, ਉਸ ਸਮਾਗਮ ਨੂੰ ਬੜੇ ਖੁਸ਼ੀ ਨਾਲ ਮਨਾ ਰਹੇ ਹਾਂ।
ਮੰਚ ਦੇ ਅੱਗੇ ਨਿਕਲ ਰਹੇ ਹਨ। ਮੈਂ ਦਰਸ਼ਕਾਂ ਨੂੰ ਸ- ਨਿਵੇਦਨ ਕਰਾਂਗਾ ਕਿ ਉਹ ਤਾੜੀਆਂ ਦੇ ਨਾਲ ਇਹਨਾਂ ਦਾ ਹੌਸਲਾ ਅਫਜ਼ਾਈ ਕਰਨ ਪਲੀਜ਼। ਅੱਜ ਕਿਸੇ ਵੀ ਜਿਸ ਨੂੰ ਸੈਕੰਡ ਲਾਈਨ ਆਫ ਡਿਫੈਂਸ ਕਿਹਾ ਜਾਂਦਾ ਹੈ, ਅੱਗੇ ਆ ਰਿਹਾ ਹੈ ਸ੍ਰੀ ਦਸ਼ਮੇਸ਼ ਖਾਲਸਾ ਹਾਈ ਸਕੂਲ। ਕਮੀ ਨਾ ਹੋਗੇ ਤਾਂ ਕਿਆ ਰੰਗੇ ਮਹਿਫਿਲ ਕਿਸੇ ਦੇ ਦੇ ਉੱਤੇ ਇਹ ਸਾਰੇ ਚੱਲ ਰਹੇ ਹਨ। ਉਹ ਹੈ ਬੈਂਡ ਬੈਂਡ ਦਸ਼ਮੇਸ਼ ਪਬਲਿਕ ਸਕੂਲ ਸੀਨੀਅਰ ਸੈਕੰਡਰੀ ਸਕੂਲ Raikot ਹੈ।
ਥੋੜਾ ਜਿਹਾ ਪਿੱਛੇ ਨੂੰ ਹੋ ਜਾਓ ਥੋੜਾ।
ਨੈਕਸਟ ਆ ਰਿਹਾ ਹੈ ਮਹਾਵੀਰ ਜੈਨ ਹਾਈ ਸਕੂਲ, ਜਿਸ ਨੂੰ ਲੀਡ ਕਰ ਰਿਹਾ ਹੈ ਅਰਸ਼ਪ੍ਰੀਤ ਸਿੰਘ, ਜੋ ਕਿ ਦਸਵੀਂ ਕਲਾਸ ਦਾ ਵਿਦਿਆਰਥੀ ਹੈ। ਸਾਨੂੰ ਮਾਣ ਹੈ ਕਿ ਰਾਏਕੋਟ ਦੇ ਵਿੱਚ ਲੜਕੀਆਂ ਦੇ ਦੋ ਰਾਏਕੋਟ ਦਾ ਫੜਾਂ ਦਾ ਲੀਡ। ਸਾਨੂੰ ਬੜੀ ਖੁਸ਼ੀ ਹੁੰਦੀ ਹੈ ਦੱਸਦੇ ਹੋਏ ਕਿ ਸਾਡੀ ਤਹਿਸੀਲ ਦੇ ਵਿੱਚ ਪ੍ਰਾਈਵੇਟ ਸਕੂਲ ਵੀ ਜਿਹੜੇ ਨੇ ਵੱਧ। ਦੇ ਨਾਲ ਹੀ ਮੈਂ ਉਹਨਾਂ ਦਾ ਸ਼ੁਕਰੀਆ ਅਦਾ ਕਰਦਾ ਹਾਂ।
ਲੱਖ ਕਰੋੜ ਮਿਹਨਤ ਛੱਡਣੀ ਨਹੀਂ, ਕਿ ਮਿਹਨਤ ਛੱਡਣੀ ਨਹੀਂ। ਗੱਲ ਵੇਖਾ ਲੈਂਦੀ ਦੁਨੀਆ ਤੇਰਾ ਵੇ ਪਰ ਸੋਚ ਤੇ ਖੜਦੀ ਆਂ, ਸੋਹਣਿਆ ਵੇ ਤੇਰਾ ਲਿਖਿਆ ਪੜ੍ਹਦੀ ਆਂ। ਗੱਲ ਬੁਰੀ ਸ਼ਹੀਦਾਂ ਦੀ, ਜਿਨ੍ਹਾਂ ਨੂੰ ਦੁਨੀਆ ਸੀਸ ਝੁਕਾਵੇ, ਪਰਵਾਹ ਨਹੀਂ ਜ਼ਿੰਦਗੀ ਦੀ, ਹੱਸ ਕੇ ਲੈ ਲਈ ਮੌਤ ਕਲਾਵੇ। ਪਰਵਾਹ ਨਹੀਂ ਜ਼ਿੰਦਗੀ ਦੀ, ਹੱਸ ਕੇ ਲੈ ਲਈ ਮੌਤ ਕਲਾਵੇ। के वास्ते निसार है मेरा तन मेरा मन, ऐ वतन ऐ वतन ऐ वतन, जाने मन जाने मन जाने मन।
ਕੁਝ ਕਰੀਏ, ਕੁਝ ਕਰੀਏ, ਦਸ ਦਸ ਮੇਰੀ।
ਬੱਲੇ ਨੀ ਪੰਜਾਬ ਦੀ ਸ਼ੇਰ ਬੱਚੀਏ, ਬੱਲੇ ਨੀ ਪੰਜਾਬ ਦੀ ਸ਼ੇਰ ਬੱਚੀਏ, ਬੱਲੇ ਨੀ ਪੰਜਾਬ ਦੀ ਸ਼ੇਰ ਬੱਚੀਏ।